ਗੱਲ ਨਾ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਪਾਇਲ ਦਾ ਘਟੀਆ ਪ੍ਰਸ਼ਾਸਨ ਹਾਏ ਹਾਏ। ਸਾਰੇ ਪਿੱਟੋ ਹਾਏ ਹਾਏ। ਕਰੋ ਸਿਆਪਾ ਹਾਏ ਹਾਏ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪਿੰਡ ਘੁਡਾਣੀ ਖੁਰਦ ਤੋਂ ਰਾਣੋ ਤੱਕ ਨਗਰ ਨਿਵਾਸੀਆਂ ਵੱਲੋਂ 4 ਸਾਲਾਂ ਤੋਂ ਸੜਕ ਨਾ ਬਣਨ ਦੇ ਵਿਰੋਧ ਵਜੋਂ ਐਸਡੀਐਮ ਪਾਇਲ ਦੇ ਦਫ਼ਤਰ ਅੱਗੇ ਧਰਨਾ ਦੇ ਕੇ ਯਾਦ ਪੱਤਰ ਤਹਿਸੀਲਦਾਰ ਗੁਰਪ੍ਰੀਤ ਸਿੰਘ ਢਿੱਲੋਂ ਨੂੰ ਦਿੱਤਾ ਅਤੇ ਧਰਨਾ ਸਵੇਰੇ 12 ਵਜੇ ਤੱਕ ਚੱਲਿਆ, ਪਰ ਕੋਈ ਅਧਿਕਾਰੀ ਨਾ ਆਇਆ ਤੇ ਫਿਰ ਲੋਕਾਂ ਵੱਲੋਂ 1 ਘੰਟਾ ਐਸਡੀਐਮ ਦੇ ਦਫ਼ਤਰ ਦਾ ਘਿਰਾਓ ਕੀਤਾ। ਫਿਰ ਤਹਿਸੀਲਦਾਰ ਸਾਹਿਬ ਆਏ ਅਤੇ ਮੰਗ ਪੱਤਰ ਲਿੱਤਾ। ਉੱਥੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਕਰੀਬ 15 ਦਿਨਾਂ 'ਚ ਇਸ ਸੜਕ ਦਾ ਕੰਮ ਮੁਕੰਮਲ ਹੋ ਜਾਏਗਾ।
ਇਹ ਜਿਹੜੀ ਸਾਡੀ ਸੜਕ 18 ਫੁੱਟ ਦੀ ਚੌੜੀ ਅਸੀਂ ਪ੍ਰਧਾਨ ਮੰਤਰੀ ਯੋਜਨਾ 'ਚ ਐਮਪੀ ਡਾਕਟਰ ਅਮਰ ਸਿੰਘ ਜੀ ਨੇ ਪਾਸ ਕਰਵਾਈ ਸੀਗੀ 2021 'ਚ ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਐਸਡੀਐਮ ਦਫ਼ਤਰ ਦੇ ਬਾਹਰ ਧਰਨਾ ਦਿੱਤਾ।
ਜੀ। ਜੀ।
ਤਕਰੀਬਨ ਚੌਥਾ ਸਾਲ ਲੱਗ ਗਿਆ।
ਜੀ।
ਉਹ ਸੜਕ ਦੇ ਉੱਤੇ ਵੱਟੇ ਪਾਤੇ, ਬਟ ਉਹਦੇ ਉੱਤੇ ਪ੍ਰੀਮਿਕਸ ਨਹੀਂ ਸੀ ਪਾਇਆ ਗਿਆ।
ਜੀ।
ਅਸੀਂ ਇਹਦੇ ਸੰਬੰਧ ਦੇ ਵਿੱਚ ਅਨੇਕਾਂ ਵਾਰ ਐਸਸੀ ਸਾਹਿਬ ਨੂੰ ਵੀ, ਐਕਸੀਅਨ ਸਾਹਿਬ ਨੂੰ ਵੀ, ਐਸਡੀਓ ਸਾਹਿਬ ਨੂੰ ਵੀ, ਜੇਈ, ਗੱਲ ਮੁਕਾਓ ਤੁਸੀਂ, ਅਸੀਂ ਮਹਿਕਮੇ ਦਾ ਕੋਈ ਅਫਸਰ ਨਹੀਂ ਛੱਡਿਆ ਹੈਗਾ ਜਿਹਨੂੰ ਮਤਲਬ ਅਸੀਂ ਮਿਲ ਕੇ ਬੇਨਤੀ ਨਹੀਂ ਕੀਤੀ ਹੈਗੀ, ਪਰ ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ।
ਜੀ।
ਐਮਪੀ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ, ਉਹਨਾਂ ਨੇ ਵੀ ਅਫਸਰਾਂ ਨੂੰ ਫੋਨ ਕੀਤੇ, ਪਰ ਮਤਲਬ ਫਿਰ ਵੀ ਕੋਈ ਸੁਣਵਾਈ ਨਹੀਂ ਹੋਈ।
ਜੀ।
ਸਾਨੂੰ ਤਾਂ ਇਹ ਲੱਗਦਾ ਵੀ ਇੱਥੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਅਫਸਰ ਕਿਸੇ ਦੇ ਕਹਿਣੇ 'ਚ ਨਹੀਂ, ਕਿਸੇ ਐਮਐਲਏ ਦੇ ਕਹੇ ਤੇ ਨਹੀਂ ਮਤਲਬ ਕੋਈ ਸੁਣਵਾਈ ਹੋ ਰਹੀ। ਐਮਐਲਏ ਸਾਹਿਬ ਨੂੰ ਵੀ ਅਸੀਂ ਅਨੇਕਾਂ ਵਾਰ ਬੇਨਤੀ ਕਰ ਲਈ, ਐਸਡੀਐਮ ਸਾਹਿਬ ਨੂੰ ਵੀ ਅਸੀਂ ਅਨੇਕਾਂ ਵਾਰ ਮੰਗ ਪੱਤਰ ਦੇ ਦਿੱਤਾ, ਪਰ ਮਤਲਬ ਸਾਨੂੰ ਲਾਰਿਆਂ ਤੋਂ ਸਿਵਾਏ ਉਹ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅੱਜ ਕੰਮ ਅਸੀਂ ਸ਼ੁਰੂ ਕਰਵਾ ਦਿੱਤਾ, 15 ਦਿਨਾਂ ਦੇ ਵਿੱਚ ਵਿੱਚ ਤੁਹਾਡੀ ਸੜਕ ਕੰਪਲੀਟ ਹੋ ਜਾਊਗੀ, ਪਰ ਸਾਡੇ ਕੋਲ ਵਿਸ਼ਵਾਸ ਕਰਨ ਤੋਂ ਸਿਵਾਏ ਹੋਰ ਕੋਈ ਚਾਰਾ ਨਹੀਂ।
ਜਿਹੜਾ ਹੁਣ ਜੀ।
ਅਸੀਂ ਇੱਕ ਵਾਰ ਅੱਜ ਉਹਨਾਂ ਦੀ ਗੱਲ ਤੇ ਫਿਰ ਵਿਸ਼ਵਾਸ ਕਰਕੇ ਅੱਜ ਇਹ ਧਰਨਾ ਸਮਾਪਤ ਕਰਾਂਗੇ, ਤਾਂ ਕਿ ਮਤਲਬ ਜੇ ਅਗਲੇ ਦਿਨਾਂ ਦੇ ਵਿੱਚ ਉਹਨਾਂ ਨੇ 15 ਦਿਨਾਂ ਦੇ ਵਿੱਚ ਇਹ ਕੰਮ ਨਾ ਕੰਪਲੀਟ ਹੋਇਆ ਜਾਂ ਨਾ ਸ਼ੁਰੂ ਹੋਇਆ, ਤਾਂ ਅਸੀਂ 15 ਦਿਨਾਂ ਤੋਂ ਬਾਅਦ ਫਿਰ ਦੁਬਾਰਾ ਅਗਲਾ ਸੰਘਰਸ਼ ਐਲਾਨ ਕਰਾਂਗੇ। ਫਿਰ ਅਸੀਂ ਲੰਬੇ ਸਮੇਂ ਲਈ ਮਤਲਬ ਇਹ ਧਰਨਾ ਇੱਥੇ ਦਫ਼ਤਰ ਦੇ ਮੂਹਰੇ ਬੰਦ ਰੱਖਾਂਗੇ।
ਮੇਰੇ ਕੋਲੇ ਆਪਣਾ ਮੰਗ ਪੱਤਰ ਦੇ ਕੇ ਗਏ ਸੀਗੇ। ਉਸ ਦੇ ਸੰਬੰਧ 'ਚ ਮੈਂ ਪਹਿਲਾਂ ਐਕਸੀਅਨ ਸਾਹਿਬ ਤੇ ਐਸਡੀਓ ਸਾਹਿਬ ਨੂੰ ਕਹਿ ਦਿੱਤਾ ਸੀ ਮਤਲਬ ਰੋਡ ਬਣਾਉਣ ਵਾਸਤੇ, ਤੇ ਥੋੜੀ ਜਿਹੀ ਕੋਈ ਉਹਦੇ 'ਚ ਇਸ਼ੂ ਸੀਗਾ ਤੇ ਹੁਣ ਉਹ ਕਲੀਅਰ ਹੋ ਗਿਆ, ਉਹ ਹੁਣ ਕੰਮ ਸਟਾਰਟ ਹੋ ਗਿਆ ਅੱਜ। ਹੁਣ ਇਸ ਤੋਂ ਬਾਅਦ ਉਹਨਾਂ ਨਾਲ ਗੱਲ ਕਰਕੇ ਇਹ ਕਲੀਅਰ ਹੋ ਜੂਗੀ ਸੜਕ, ਕੋਈ ਇਹਦੇ 'ਚ ਹੁਣ ਕੰਮ ਬੰਦ ਨਹੀਂ ਹੋਊਗਾ। ਮੈਂ ਹੁਣ ਐਸਡੀਐਮ ਸਾਹਿਬ ਨੂੰ ਦੱਸ ਕੇ ਆਇਆ, ਅਸੀਂ ਉੱਥੇ ਡੀ ਸਾਹਿਬ ਦਾ ਕੈਂਪ ਸੀਗਾ, ਕੈਂਪ ਚੋਂ ਆਇਆ ਸਿੱਧਾ। ਹੁਣ ਮੈਂ ਐਕਸੀਅਨ ਸਾਹਿਬ ਨਾਲ ਗੱਲ ਕਰ ਲੈਣਾ, ਐਸਡੀਐਮ ਸਾਹਿਬ ਨਾਲ ਵੀ, ਬਾਕੀ ਐਸਡੀਐਮ ਸਾਹਿਬ ਤੋਂ ਵੀ ਟੈਲੀਫੋਨ ਕਰਾ ਕੇ ਇਹ ਸੜਕ ਦਾ ਕੰਮ ਸਾਰਾ ਕੰਪਲੀਟ ਹੋ ਜਾਊਗਾ।